ਮੇਰਾ ਨਾਮ ਅਮਰਜੀਤ ਸ਼ਾਸਤਰੀ ਹੈ। ਮੈਂ ਡਾਕਖਾਨੇ ਪਿਛਲੇ 3 ਦਿਨਾਂ ਤੋਂ ਲਗਾਤਾਰ ਆ ਰਿਹਾ। ਮੈਂ ਕੁਝ ਆਪਣੇ ਦੋਸਤਾਂ ਨੂੰ ਕੁਝ ਕਿਤਾਬਾਂ ਜਿਹੜੀਆਂ ਲਿਖੀਆਂ ਸੀ ਮੇਰੀਆਂ, ਉਹ ਗਿਫਟ ਕਰਨੀਆਂ ਸੀ ਤੇ ਜਦੋਂ ਮੈਂ ਇੱਥੇ ਲਗਾਤਾਰ ਆ ਰਿਹਾ ਤਾਂ ਪਤਾ ਇਹ ਲੱਗਦਾ ਕਿ ਇਹਨਾਂ ਦਾ ਜਿਹੜਾ ਸਿਸਟਮ ਹੈ ਉਹ ਪਿਛਲੇ ਇੱਕ ਹਫ਼ਤੇ ਤੋਂ ਅਪਸੈਟ ਹੈ।
ਕਿੱਧਰ ਸਵੇਰੇ ਸਵੇਰੇ?
ਪਿਛਲੇ ਸ਼ੁੱਕਰਵਾਰ ਜਿਹੜਾ ਸੀ ਉਹ ਸਿਸਟਮ ਜਿਹੜਾ ਉਹ ਬੰਦ ਕੀਤਾ ਸੀ ਇਹਨਾਂ ਨੇ 2 ਦਿਨ ਲਈ, ਕਿਉਂਕਿ ਇਹ ਇੱਕ ਨਵੀਂ ਪਾਲਿਸੀ ਦੇ ਤਹਿਤ ਜਿਹੜੀਆਂ ਪੁਰਾਣੀਆਂ ਰਜਿਸਟਰੀ ਸਿਸਟਮ ਹੁੰਦਾ ਸੀ ਉਹ ਬੰਦ ਕਰਤਾ। ਹੁਣ ਇਹ ਹੈ ਕਿ ਸਪੀਡ ਪੋਸਟ ਹੋਣਾ ਹੈ। ਸਪੀਡ ਪੋਸਟ ਦੇ ਪਹਿਲਾਂ ਉਹ ਜਿਹੜਾ ਕੰਪਿਊਟਰ ਆਪਰੇਟਰ ਹੈ ਉਹ ਭਰੇਗਾ, ਫਿਰ ਜਿਹੜਾ ਸੰਬੰਧਿਤ ਵਿਅਕਤੀ ਹੈ ਉਹਦੇ ਫੋਨ ਦੇ ਉੱਤੇ ਇੱਕ OTP ਆਏਗਾ, ਫਿਰ ਉਹ OTP ਉਹਨੂੰ ਦੱਸੇਗਾ ਤੇ ਉਦੋਂ ਬਾਅਦ ਜਿਹੜਾ ਹੈਗਾ ਉਹ ਰਜਿਸਟਰੀ ਜਿਹੜੀ ਹੈ ਜਾਂ ਸਪੀਡ ਪੋਸਟ ਦਾ ਜਿਹੜਾ ਉਹ ਹੋਣਾ ਹੈ।
ਤੌਰ ਤੇ ਕਿਹਾ ਜਾ ਸਕਦਾ ਕਿ ਸਿਸਟਮ ਅਪਡੇਟ ਕਰ ਰਿਹਾ।
ਤਾਂ ਇੱਕ ਤਾਂ ਕੱਲਾ ਗੁਰਦਾਸਪੁਰ ਦਾ ਸਿਸਟਮ ਅਪਡੇਟ ਨਹੀਂ, ਇਹ ਸਾਰੇ ਹਿੰਦੁਸਤਾਨ ਦੇ ਸਿਸਟਮ ਜਿਹੜਾ ਉਹ ਅਪਡੇਟ ਕਰਨ ਦਾ ਇੱਕ ਚੀਜ਼ ਹੈ। ਪਰ ਇਹ ਉਸ ਸਮੇਂ ਹੋ ਰਿਹਾ ਹੈ ਜਦੋਂ ਪੰਜਾਬ ਜਾਂ ਹਿੰਦੁਸਤਾਨ ਦੇ ਵਿੱਚ ਰੱਖੜੀ ਦਾ ਤਿਉਹਾਰ ਜਿਹੜਾ ਉਹ ਦੇਸ਼ ਵਿਦੇਸ਼ ਜਾਂ ਸਾਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ ਹੈ। ਤੇ ਇਹਦੇ ਨਾਲ ਕੀ ਹੋਇਆ ਕਿ ਬਹੁਤ ਸਾਰੇ ਸੁਆਣੀਆਂ ਜਿਹੜੀਆਂ ਆਪਣੇ ਭੈਣਾਂ ਭਰਾਵਾਂ ਨੂੰ ਰੱਖੜੀਆਂ ਭੇਜਣੀਆਂ ਚਾਹੁੰਦੇ ਸੀ, ਜਿਵੇਂ ਕਿ ਬਾਹਰ ਦੇ ਲੋਕ ਜਿਹੜੇ ਨੇ ਉਹ ਬੱਚੇ ਬਾਹਰ ਬੈਠੇ ਨੇ, ਜਦੋਂ ਰੱਖੜੀ ਜਾਂਦੀ ਹੈ ਤਾਂ ਨਾਲ ਉਹ ਆਪਣਾ ਛੋਟਾ ਮੋਟਾ ਸਮਾਨ ਵੀ ਜਿਹੜਾ ਬੱਚਿਆਂ ਲਈ ਬਾਹਰ ਭੇਜਦੇ ਨੇ।
ਕਿੱਧਰ ਸਵੇਰੇ ਸਵੇਰੇ?
ਪਰ ਮੈਂ ਇੱਥੇ ਲਗਾਤਾਰ ਦੇਖ ਰਿਹਾ ਕਿ ਲੋਕ ਜਿਹੜੇ ਆ ਬਹੁਤ ਖੱਜਲ ਖਰਾਬ ਹੋ ਰਹੇ ਨੇ। ਉਧਰ ਜਿਹੜੇ ਕੋਰੀਅਰ ਵਾਲੇ ਨੇ, ਪ੍ਰਾਈਵੇਟ ਕੰਪਨੀ ਵਾਲਿਆਂ ਨੇ, ਉਹਨਾਂ ਨੇ ਰੇਟ ਜਿਹੜਾ ਉਹ ਵਧਾਤਾ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਆਹ ਇੱਕ ਕਿਤਾਬ ਹੈ, ਇਹ ਕਿਤਾਬ ਜੇ ਮੈਂ ਪੋਸਟਲ ਆਰਡਰ ਦੇ ਰਾਹੀਂ, ਡਾਕ ਰਾਹੀਂ ਭੇਜਾਂ ਤਾਂ ਮੇਰੇ 65 ਰੁਪਏ ਲੱਗਦੇ ਨੇ ਤੇ ਜੇ ਮੈਂ ਇਹੀ ਕੋਰੀਅਰ ਕੰਪਨੀ ਦੇ ਰਾਹੀਂ ਕਰਾਂ ਤਾਂ ਮੇਰਾ 100 ਰੁਪਏ ਲੱਗਦਾ ਹੈ। ਤਾਂ ਜਾਣੀ ਕਿ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹ ਜਿਹੜੀ ਆਪਾਂ ਇਹ ਕਹਿੰਦੇ ਕਿ ਸਰਕਾਰ ਨੇ ਜਦੋਂ BSNL ਬਣਾਇਆ ਸੀ, ਰੋਡਵੇਜ ਬਣਾਈ ਸੀ, ਰੇਲਵੇ ਬਣਾਇਆ ਸੀ, ਪੋਸਟ ਆਫਿਸ ਬਣਾਇਆ ਸੀ ਅੰਗਰੇਜ਼ਾਂ ਟਾਈਮ ਦਾ, ਤਾਂ ਉਹ ਆਮ ਲੋਕਾਂ ਨੂੰ ਰਾਹਤ ਦੇਣ ਵਾਸਤੇ ਸੀ। ਪਰ ਜੋ ਮੈਨੂੰ ਮੇਰਾ ਅਨੁਭਵ ਹੈ ਜਾਂ ਮੇਰਾ ਸਾਰਾ ਕੁਝ ਸਮਝ ਹੈ ਕਿ ਇਹ ਸਰਕਾਰ ਜਿਹੜੀ ਹੈ ਕੇਂਦਰ ਸਰਕਾਰ ਵੱਲੋਂ ਇਸ ਨੂੰ ਨਿੱਜੀਕਰਨ ਵੱਲ ਨੂੰ ਧੱਕਿਆ ਜਾ ਰਿਹਾ।
ਰੱਖੜੀ ਦੇ ਦਿਨਾਂ ਵਿੱਚ ਬਹੁਤ ਸਾਰੀਆਂ ਸਕੀਮਾਂ ਦੇਣ ਦਾ ਐਲਾਨ ਕੀਤਾ ਜਾਂਦਾ ਕਿ ਪੋਸਟ ਆਫਿਸ ਵੱਲੋਂ ਕਿ ਰੱਖੜੀ ਬਾਈ ਪੋਸਟ ਭੇਜੋ, ਲੇਕਿਨ ਰੱਖੜੀ ਦੇ ਦਿਨਾਂ ਵਿੱਚ ਇਹ ਖਰਾਬ ਹੋ ਗਿਆ ਤੇ ਤੁਸੀਂ ਲਗਾਤਾਰ 3-4 ਦਿਨ ਤੋਂ ਆ ਰਹੇ ਹੋ। ਕੋਈ ਦੇਖਿਆ ਵੀ ਹੈ ਜਿਹੜਾ ਭੈਣ ਕੋਈ ਖਰਾਬ ਹੋਈ ਹੋਏ ਔਰ ਤੇ ਪੋਸਟ ਆਫਿਸ ਵਾਲਿਆਂ ਨੂੰ ਕਹਿੰਦੀ ਹੋਏ ਕਿ ਨਹੀਂ ਏਦਾਂ ਹੋਣਾ?
ਮੈਂ ਇੱਥੋਂ ਤੱਕ ਕਿ ਬੀਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ ਤੇ ਉਹ ਧੱਕੇ ਨਾਲ ਇੱਥੋਂ ਰੋਂਦੀਆਂ ਜਾਂਦੀਆਂ ਕਿ ਅਸੀਂ ਹੁਣ ਰੱਖੜੀ ਕਿੱਦਾਂ ਭੇਜਣੀ ਹੈ। ਹਾਰ ਕੇ ਇਹਨਾਂ ਨੇ ਜਿਹੜੇ ਫਾਰਨ ਦੀਆਂ ਰੱਖੜੀਆਂ ਵੀ ਨੇ, ਇਹਨਾਂ ਨੇ ਇੱਕ ਹੱਲ ਕੱਢਿਆ ਕਿ ਇੱਕ ਲਿਫਾਫਾ ਲੈ ਲਓ, ਉਹ ਲਿਫਾਫੇ ਵਿੱਚ ਰੱਖੜੀਆਂ ਪਾਓ ਤੇ ਆਹ ਡੱਬੇ 'ਚ ਪਾ ਦਿਓ।
ਕਿੱਧਰ ਸਵੇਰੇ ਸਵੇਰੇ?
ਤੇ ਫਿਰ ਡੱਬੇ ਦੇ ਕੋਲ ਖੜ ਕੇ ਉਹ ਇਸ ਗੱਲ ਨੂੰ ਸੋਚਦੀਆਂ ਵੀ ਖਾਨੀ ਇਹ ਕੈਨੇਡਾ, ਅਮਰੀਕਾ ਜਾਂ ਨਿਊਜ਼ੀਲੈਂਡ ਇਹ ਰੱਖੜੀਆਂ ਪਹੁੰਚਣਗੀਆਂ ਵੀ ਕਿ ਨਹੀਂ ਪਹੁੰਚਣਗੀਆਂ।
ਮਤਲਬ ਸਿੰਪਲ ਇਹਨਾਂ ਨੇ ਕਰਤੀ।
ਹਾਂ, ਮੈਂ ਤੁਹਾਨੂੰ ਇੱਕ ਉਦਾਹਰਨ ਆਪਣੇ ਤੌਰ ਤੇ ਦੇਣਾ ਕਿ ਮੇਰੀ ਬੇਟੀ ਨੇ ਇੱਕ ਰੱਖੜੀ ਜਿਹੜੀ ਆ ਉਹ ਪੂਨੇ ਭੇਜਣੀ ਸੀ। ਉਹ 10 ਦਿਨ ਪਹਿਲਾਂ, 15 ਦਿਨ ਪਹਿਲਾਂ ਭੇਜੀ ਸੀ, ਪਰੰਤੂ ਉਹ ਜਦੋਂ ਅਸੀਂ ਉਸ ਦਾ ਉਹਦੀ ਟਰੈਕ ਕਰਦੇ ਆ, ਪੋਸਟ ਟਰੈਕ, ਤਾਂ ਉਹ ਅੰਮ੍ਰਿਤਸਰ ਹੀ ਸ਼ੋਅ ਕਰਦੇ ਰਹੀ। ਤੇ ਉਹ ਜਦੋਂ ਸਾਨੂੰ ਇਹ ਲੱਗਿਆ ਕਿ ਰੱਖੜੀ ਆ ਟਾਈਮ ਤੇ ਨਹੀਂ ਪਹੁੰਚਣਾ, ਅਸੀਂ ਕੱਲ ਇੱਕ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਗਿਫਟ ਕੰਪਨੀਆਂ ਨੇ, ਉਹਦੇ ਰਾਹੀਂ ਅਸੀਂ ਜਿਹੜੀ ਹੈ ਉਹ ਰੱਖੜੀ ਭੇਜੀ ਦੁਬਾਰਾ ਤੇ 12-1500 ਰੁਪਏ ਸਾਡਾ ਲੱਗਿਆ। ਤੇ ਜਿਹੜੀ ਰੱਖੜੀ ਹੁਣ ਭੇਜੀ ਸੀ ਇਧਰੋਂ ਡਾਕ ਰਾਹੀਂ, ਉਹ ਵੀ ਅੱਜ ਪਹੁੰਚ ਗਈ ਆ। ਤਾਂ ਇਹ ਜਿਹੜਾ ਦੂਹਰਾ ਖਰਚਾ, ਇਹ ਸਿਰਫ ਡਾਕਖਾਨੇ ਦੀ ਜਿਹੜੀ ਹੈਗੀ ਹੈ ਕਮਾਲ ਦੇ ਨਾਲ ਇਹਨਾਂ ਦੀ ਉਹਦੇ ਨਾਲ ਜਿਹੜਾ ਹੈਗਾ ਹੋਇਆ।